ਹਾਂਜੀ ਮੁਕੇਸ਼ ਜੀ, ਦਿਨ ਬ ਦਿਨ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਹੁੰਦਿਆਂ ਲਾਅ ਐਂਡ ਆਰਡਰ ਸਥਿਤੀ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਜਸਬੀਰ ਜੀ, ਤੁਸੀਂ ਸਹੀ ਗੱਲ ਕਹੀ ਆ। ਸਭ ਤੋਂ ਪਹਿਲਾਂ ਤਾਂ ਅਸੀਂ ਫਤਿਹ ਦੀ ਸਾਂਝ ਬੁਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੁਕੇਸ਼ ਕੇਸਰ, ਜ਼ਿਲ੍ਹਾ ਮੀਡੀਆ ਇੰਚਾਰਜ ਅੰਮ੍ਰਿਤਸਰ ਦਿਹਾਤੀ 1। ਮੈਂ ਵੱਖ-ਵੱਖ ਪਿੰਡਾਂ 'ਚ ਦੌਰਾ ਕਰਦਾ ਆਪਣੇ ਹਲਕੇ ਰਾਜਸਥਾਨ ਦੇ ਵਿੱਚ, ਜਿਸ ਦੇ ਵਿੱਚ ਮੈਂ ਲੋਕਾਂ ਨਾਲ ਰੂਬਰੂ ਮਿਲਦਾ ਹੁੰਦਾ ਵਾਂ, ਉਹਨਾਂ ਨਾਲ ਮੀਟਿੰਗਾਂ ਕਰਦਾ, ਬੈਠਦਾ ਵਾਂ। ਉਹਨਾਂ ਦਾ ਕਹਿਣਾ ਇਹੀ ਹੈ ਕਿ ਦਿਨ ਬ ਦਿਨ ਜਿਹੜੀ ਸਥਿਤੀ ਆ ਬਦਤਰ ਹੋ ਜਾ ਰਹੀ ਹੈ। ਉਹ ਕਿਉਂ? ਜਿਹੜਾ ਇਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੈ, ਉਸ ਦੀ ਪੋਲ ਤੁਹਾਨੂੰ ਹਰ ਰੋਜ਼ ਕੋਈ ਨਾ ਕੋਈ ਨਵੀਂ ਵੀਡੀਓ ਰਾਹੀਂ ਮਿਲ ਰਹੀ ਹੈ। ਪਿੰਡਾਂ ਦੇ ਵਿੱਚ ਨਸ਼ਾ ਆਮ ਹੋ ਚੁੱਕਿਆ ਹੈ, ਲੋਕ ਆਮ ਨਸ਼ਾ, ਗਲੀ ਗਲੀ ਨਸ਼ਾ ਮਿਲ ਰਿਹਾ ਹੈ। ਫਿਰ ਅੱਜ 26 ਜਨਵਰੀ ਤੋਂ ਪਹਿਲਾਂ ਹੀ ਜਿਹੜਾ ਬੰਬ ਧਮਾਕਾ ਰੇਲ ਪਟੜੀ ਡਾਊਨ ਦਾ ਹੋਇਆ ਵਾ ਆਪਣਾ ਮਾਲਵੇ ਜ਼ਿਲ੍ਹੇ ਦੇ ਵਿੱਚ, ਇਹ ਬਹੁਤ ਮੰਦਭਾਗੀ ਘਟਨਾ ਹੈ। ਇਸ ਤੋਂ ਪਤਾ ਲੱਗਦਾ ਹੈ ਕਿ ਜਿਹੜੀ ਕਾਨੂੰਨ ਵਿਵਸਥਾ ਹੈ ਪਟਰੀ ਤੋਂ ਲਹਿ ਚੁੱਕੀ ਹੈ। ਇਹਨੂੰ ਪਟਰੀ 'ਤੇ ਲਿਆਉਣ ਲਈ ਭਾਰਤੀ ਜਨਤਾ ਪਾਰਟੀ ਨੂੰ ਪੰਜਾਬ ਦੇ ਵਿੱਚ ਲਿਆਉਣਾ ਬਹੁਤ ਜ਼ਰੂਰੀ ਹੈ। ਮੋਦੀ ਸਾਹਿਬ ਜਿੱਦਾਂ ਤੱਕ ਇਹ ਪੰਜਾਬ ਵਿੱਚ ਨਹੀਂ ਆਉਣਗੇ, ਇਹ ਕਾਨੂੰਨ ਵਿਵਸਥਾ ਨਹੀਂ ਸਹੀ ਹੋਏਗੀ। ਇਸ ਕਰਕੇ ਮੈਂ ਸਾਰੇ ਆਪਣੇ ਹਲਕੇ ਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਕਿਰਪਾ ਕਰਕੇ ਆਉਂਦੀਆਂ 2027 ਦੀਆਂ ਚੋਣਾਂ ਵਿੱਚ ਸਰਦਾਰ ਮੁਖਵਿੰਦਰ ਸਿੰਘ ਮਾਹਲ ਜੀ ਨੂੰ ਕਾਮਯਾਬ ਕਰੋ ਅਤੇ ਨਾਲ ਹੀ ਮੋਦੀ ਸਰਕਾਰ ਨੂੰ ਲਿਆਓ, ਤਾਂ ਜੋ ਪੰਜਾਬ ਦੇ ਵਿੱਚ ਅਰਥ ਵਿਵਸਥਾ ਪਲੱਸ ਵਿਕਾਸ ਜ਼ੋਰਾਂ 'ਤੇ ਰਹੇ। ਧੰਨਵਾਦ।